ਕਿੰਨਾ ਕੁ ਟਾਈਮ ਹੋ ਗਿਆ ਖੜਿਆਂ ਨੂੰ?
ਇਹ ਤਾਂ 100 ਦਾ ਹੀ ਪਾਉਣਾ 100 ਦਾ ਹੀ ਪਾਉਣਾ, ਇਹਦਾ ਤਾਂ 2025 ਤੱਕ ਚੱਲ ਪੈਣਾ।
ਹੈ ਜੀ? ਕਿਤੇ ਨਾ ਕਿਤੇ ਤੁਸੀਂ ਬਾਕੀ ਲਾਈਨ ਨੂੰ ਲੰਬੀ ਨਹੀਂ ਕਰ ਰਹੇ?
ਆਪਾਂ ਤਾਂ ਸਵਾਦ ਲੈਣਾ ਇਹ ਦੇਖ ਲਈਏ ਕੀ ਬਣਦਾ, ਦੇਖ ਲਈਏ ਕੀ ਮਾਹੌਲ ਆ ਆਪਣਾ।
ਮਿਲ ਗਿਆ ਪੈਟਰੋਲ?
ਪੈਟਰੋਲ ਬਾਈ ਕਹਿੰਦੇ ਕੱਲ ਨੂੰ ਮਿਲਣਾ ਕਹਿੰਦੇ।
ਹੈ?
ਕੱਲ ਨੂੰ ਮਿਲਣਾ ਜੀ, ਕੱਲ ਨੂੰ।
ਇਹ ਇੰਨੀ ਸ਼ਾਰਟੇਜ ਕਿਉਂ ਆਈ ਹੈ ਪਤਾ ਤੁਹਾਨੂੰ? ਇੰਨੀਆਂ ਲਾਈਨਾਂ ਕਿਉਂ ਲੱਗੀਆਂ ਨੇ ਪੈਟਰੋਲ?
ਇਹਦਾ ਪਤਾ ਹੀ ਨਹੀਂ ਹੈਗਾ ਜੀ ਕੀ ਹਿਸਾਬ ਕਿਤਾਬ ਹੈ।
ਪੈਟਰੋਲ ਹੁਣ ਹੈ ਨਹੀਂ ਤੁਹਾਡੇ ਮੋਟਰਸਾਈਕਲ 'ਚ?
ਪੈਟਰੋਲ ਹੈਗਾ ਜੀ, 50 ਰੁਪਏ ਦਾ ਪਵਾਇਆ ਹੋਇਆ, ਕਹਿੰਦੇ ਕੱਲ ਨੂੰ ਮਿਲੂਗਾ ਪੈਟਰੋਲ ਹੋਰ। ਅੱਜ ਭੀੜ ਬੜੀ ਪੈਂਦੀ ਹੈ ਜੀ।
ਬੋਤਲਾਂ 'ਚ ਵੀ ਪਾ ਰਹੇ ਨੇ?
ਬੋਤਲਾਂ 'ਚ ਨਹੀਂ ਜੀ, ਜਵਾਬ ਦੇਤਾ ਬੋਤਲਾਂ 'ਚ। ਮੋਟਰਸਾਈਕਲ
ਬੰਦ ਕਰਤਾ ਬੋਤਲਾਂ 'ਚ ਤਾਂ।
ਪਹਿਲਾਂ ਲੈ ਕੇ ਗਏ ਹੋ ਤੁਸੀਂ?
ਨਹੀਂ।
ਨਹੀਂ, ਹੁਣ ਅਸੀਂ
ਪਾ ਰਹੇ ਨੇ।
ਪਾ ਰਹੇ ਨੇ?
ਪਾ ਰਹੇ ਨੇ, ਵਿੱਚ ਪਾਈ ਜਾਂਦੇ ਨੇ, ਫਿਰ ਇੱਧਰ ਨਹੀਂ ਮਿਲਦਾ। ਹੁਣ ਜਦ ਦੇ ਖੜੇ ਆ, ਬੋਤਲ ਲੈ ਕੇ ਉਹ 'ਚ ਵੀ ਨਹੀਂ ਪਿਆ, ਕਹਿੰਦੇ ਹੜਤਾਲ ਖੁੱਲ ਗਈ, ਸਵੇਰੇ ਆ ਜਿਓ।
ਅੱਛਾ, ਨਹੀਂ, ਹਜੇ ਕੋਈ ਅਪਡੇਟ ਨਹੀਂ ਹੈਗਾ ਇਹਦੇ ਬਾਰੇ।
ਖੁੱਲ ਗਈ ਆ?
ਮਿਲ ਗਿਆ ਜੀ ਪੈਟਰੋਲ?
ਨਹੀਂ ਜੀ, ਮਿਲਣ ਲੱਗੇ ਹੋਏ ਲਾਈਨ ਤੇ।
ਕਦੋਂ ਕਦੇ ਲੱਗੇ ਹੋ?
ਆ 10 ਕੁ ਮਿੰਟ ਹੋਏ ਨੇ ਵੀਰੇ।
ਇਹ ਕਿਉਂ ਇੰਨਾ ਰਸ਼ ਆ ਪਤਾ ਤੁਹਾਨੂੰ?
ਹੜਤਾਲ ਕਰਕੇ ਵੀਰ ਜੀ, ਟਰੱਕ ਵਾਲਿਆਂ ਦੀ।
ਹਾਂਜੀ, ਕੀ ਕੀ ਹੋਇਆ ਜੀ? ਮਿਲ ਗਿਆ ਤੇਲ?
ਇਹ ਮੋਦੀ ਗਵਰਨਮੈਂਟ ਦੀਆਂ ਗਲਤ ਨੀਤੀਆਂ ਦੇ ਕਾਰਨ ਇਹ ਹੋ ਰਿਹਾ।
ਅੱਛਾ ਜੀ।
ਹਾਂਜੀ ਹਾਂਜੀ।
ਇਹ ਮਤਲਬ ਜਨਤਾ ਖੱਜਲ ਖੁਆਰ ਹੋ ਰਹੀ ਹੈ।
ਮੋਦੀ ਸਰਕਾਰ ਜਿਹੜੀ ਨੇ ਬਣਾਇਆ ਇੱਕ ਕਾਨੂੰਨ, ਡਰਾਈਵਰਾਂ ਤੇ ਲਾਗੂ ਹੋਇਆ, ਉਹਨਾਂ ਨੇ ਇਹ ਕਾਨੂੰਨ ਬਣਾਤਾ, ਉਸ ਮਹਿਕਮੇ ਨੇ, ਟਰਾਂਸਪੋਰਟ ਨੇ ਹੜਤਾਲ ਕਰਤੀ, ਇਸ ਵਜ੍ਹਾ ਕਰਕੇ ਸਾਰਾ ਰਸ਼ ਕ੍ਰੀਏਟ ਹੋ।
ਤੁਹਾਨੂੰ ਕਿਵੇਂ ਲੱਗਿਆ ਕਾਨੂੰਨ, ਉਹ ਸਹੀ ਹੈ ਕਿ ਗਲਤ ਹੈ?
ਗਲਤ ਆ ਆਬਵੀਅਸਲੀ, ਜੇ ਗਲਤ ਆ ਤਾਂ ਹੀ ਹੋਇਆ।
ਤੇ ਹੋਰ ਕੀ ਕੀ ਇਫੈਕਟ ਦੇਖਣ ਨੂੰ ਮਿਲ ਸਕਦੇ ਨੇ ਆਉਣ ਵਾਲੇ ਸਮੇਂ 'ਚ ਪੈਟਰੋਲ ਤੋਂ ਬਿਨਾਂ, ਜੇ ਹੜਤਾਲ ਨਹੀਂ ਖੁੱਲਦੀ ਤਾਂ?
ਢੋਆ ਢੁਆਈ ਦਾ ਸਾਰਾ ਆਲ ਇੰਡੀਆ ਆਲ ਲੈਵਲ ਤੇ ਇਹ ਚੀਜ਼ ਇਫੈਕਟ ਹੋਣੀ ਹੈ। ਜਿਵੇਂ ਕਿਸੇ ਦਾ ਸਮਾਨ ਜਾਣਾ, ਹੋਰ ਜਾਣਾ, ਉਹਨਾਂ ਨੂੰ ਸਾਰਿਆਂ ਨੂੰ ਇਸ ਚੀਜ਼ ਦੇ ਨਾਲ, ਟਰਾਂਸਪੋਰਟ ਦੇ ਨਾਲ ਰਿਲੇਟਡ ਆ।
ਐਂਬੂਲੈਂਸ ਨੂੰ ਵੀ ਨਹੀਂ ਤੇਲ ਮਿਲ ਰਿਹਾ।
ਆਬਵੀਅਸਲੀ ਹੁਣ ਤੁਸੀਂ ਆਪਾਂ ਦੇਖ ਸਕਦੇ ਆ ਵੀ ਇਕੱਠ ਇੰਨਾ, ਹੁਣ ਹਰ ਇੱਕ ਕਹਿੰਦਾ ਵੀ ਮੇਰਾ ਜ਼ਰੂਰੀ ਆ, ਕੋਈ ਕਿਸੇ ਨੂੰ ਆਪਾਂ ਤਾਂ ਕਹਿ ਨਹੀਂ ਸਕਦੇ ਵੀ ਭਾਈ ਕੋਈ ਗੱਲ ਨਹੀਂ ਤੂੰ ਐਂਬੂਲੈਂਸ ਦਾ ਕਰਾ ਹਾਂ ਬਿਲਕੁਲ ਬਿਲਕੁਲ, ਹਰ ਇੱਕ ਨੂੰ ਹੋ ਜਾਂਦਾ ਡਰ, ਜ਼ਰੂਰੀ ਆ, ਉਹ ਆਪਣੀ ਜਗ੍ਹਾ ਸਹੀ ਨੇ, ਪਰ ਗੌਰਮੈਂਟ ਕਹਿੰਦੀ ਆ ਜੀ ਅਸੀਂ ਇਹ ਚੀਜ਼ ਜੋ ਅਸੀਂ ਬਣਾਤਾ ਉਹ ਸਹੀ ਆ, ਪਰ ਉਹਨਾਂ ਨੂੰ ਵੀ ਇਹ ਚੀਜ਼ ਦਾ ਸੋਚਣਾ ਚਾਹੀਦਾ ਵੀ ਇਹ ਆਪਾਂ ਇਹ ਜਿਹੜੇ ਕਾਨੂੰਨ ਬਣਾਉਂਦੇ ਆ ਇਹਨੂੰ ਆਬਵੀਅਸਲੀ ਪਹਿਲਾਂ ਉਹਨੂੰ ਦੇਖੋ ਤਾਂ ਸਹੀ ਵੀ ਉਹਦੇ ਆਉਣ ਵਾਲੇ ਸਮੇਂ ਰਿਜ਼ਲਟ ਕੀ ਨਿਕਲਦੇ।
ਲੋਕਾਂ ਦੇ ਡਰ ਕਰਕੇ ਵੀ ਹੜਕੰਪ।
ਹਾਂ, ਇਸ ਕਰਕੇ ਠੀਕ।
100 ਦਾ ਕਿਹੜਾ ਬਹੁਤ।
ਗੱਡੀ ਨੂੰ
ਹਾਂਜੀ, ਦੇ ਰਹੇ ਹੋ ਤੇਲ ਪੰਪ ਤੇ ਤੁਸੀਂ ਕਿ ਤੇਲ ਪਵਾਉਣਾ ਹੋ?
ਪੰਪ ਤੇ ਆ ਸਰ।
ਕਿਵੇਂ ਮਤਲਬ ਮਿਲ ਰਿਹਾ ਤੇਲ?
ਤੇਲ ਮੁਸ਼ਕਲ ਨਾਲ ਚੱਲ ਰਹੀ ਹੈ ਡਿਊਟੀ।
ਦੇ ਵਿੱਚ ਬੰਦੇ ਕਹਿ ਰਹੇ ਨੇ ਵੀ ਪੰਪ ਵਾਲੇ ਕਹਿ ਰਹੇ ਨੇ ਹੜਤਾਲ ਖੁੱਲ ਗਈ, ਸਵੇਰੇ ਆ ਜਿਓ। ਤੁਹਾਨੂੰ ਕਿਹਨੇ ਕਿਹਾ ਹੜਤਾਲ ਖੁੱਲ ਗਈ?
ਤਾਲ ਬਾਰੇ ਹਜੇ ਗੱਲ ਕਰ ਰਿਹਾ ਸੀ ਕੋਈ ਇੱਥੇ ਜੀ, ਬਾਕੀ ਉਹਨਾਂ ਨੂੰ ਪੁੱਛੋ, ਮਾਲਕ ਖੜੇ ਉਹਨਾਂ ਨੂੰ ਦੱਸਣ।
ਕਿੱਥੇ ਨੇ ਮਾਲਕ?
ਉਹੀ ਸੀਗੇ ਪਹਿਲਾਂ।
Unlimited Gyan। ਹਾਂਜੀ, ਕਿਵੇਂ ਆ, ਪਵਾ ਲਿਆ ਤੇਲ ਤੁਸੀਂ?
ਮੈਂ ਨਹੀਂ ਬੋਲਣਾ, ਬੋਲਣ ਵਾਲਾ ਕੰਮ ਨਹੀਂ।
ਕਿਉਂ, ਕੀ ਹੋ ਗਿਆ? ਜੇ ਬੋਲੋਗੇ ਨਹੀਂ ਫਿਰ ਹੱਲ ਕਿਵੇਂ ਹੋਣਗੇ ਮਸਲੇ?
ਗੱਲਾਂ ਬਾਤਾਂ ਸੁਣ ਲਓ, ਸੁਣਨੀ।
ਸੁਣਾ ਦਿਓ ਗੱਲਾਂ।
ਆਹ ਵੀਰ ਆ ਗਿਆ।
ਮਿਲ ਗਿਆ ਜੀ ਪੈਟਰੋਲ?
ਵੀਰੇ ਬਸ ਵੇਟ 'ਚ ਖੜੇ ਆ।
ਵੈਸੇ ਜੇ ਜੀ ਚੀਜ਼ ਲੈ ਕੇ ਖੜੇ ਹੋਏ ਨੇ ਤਾਂ ਮੈਂ ਕਹਿੰਦਾ ਜਾਂਦੇ ਨਹੀਂ, ਸੰਗ ਜਾਣਾ।
ਇਹਦਾ ਦੇਖੋ ਕਿੰਨਾ ਕੁ ਟਾਈਮ ਕੱਢਦਾ, ਦੇਖੋ ਕਿੰਨਾ ਕੁ ਟਾਈਮ ਕੱਢਦਾ।
ਦਿੰਦਾ?
ਇਹਦੀ ਹੈਗੀ ਆ ਵੀਰੇ 8 ਤੱਕ ਦੀ, 8-10 ਦੀ ਐਵਰੇਜ।
ਬਹੁਤ ਆ ਇਹਦਾ। ਮੈਂ ਕਹਿੰਦਾ ਟੈਂਕੀ ਥੋੜੀ ਦੇਰ ਚ ਇੱਕ ਸਿਰੇ ਲਾ ਦੇਣੀਆਂ ਨੇ।
ਰਾਈਡ ਤੇ ਆ, ਤੁਸੀਂ ਰਾਈਡ ਕਿਸ ਹਿਸਾਬ ਨਾਲ ਚੱਲਣ ਕਰਦੇ ਹੋ? ਹਾਂ।
ਮਤਲਬ ਜਿੰਨੀ ਐਵਰੇਜ ਆਪਣੀ ਚਲਾਈ ਤੇ ਆ।
ਹਾਂ।
ਤਾਂ ਹੁਣੇ ਆਏ ਹੋ ਤੁਸੀਂ ਮਤਲਬ ਤੇਲ ਪਾਉਣ ਲਈ?
ਮੈਂ ਹੋ ਗਏ 5-7 ਮਿੰਟ ਹੋ ਗਏ ਵੀਰੇ ਮੈਨੂੰ ਖੜੇ ਨੂੰ। ਹਾਂ।
ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜਿਹੜਾ ਇਹ ਲੋਕਾਂ ਸਾਹਮਣੇ ਪਰੇਸ਼ਾਨੀ ਆਈ ਹੈਗੀ?
ਹੈਡੇਕ ਹੀ ਆ, ਕੀ ਕਹਿ ਸਕਦੇ ਆ ਹੁਣ, ਸਫ਼ਰ ਤਾਂ ਸਾਰੇ ਕਰ ਰਹੇ ਨੇ, ਇਕੱਲੇ ਹੀ ਨਹੀਂ।
ਕੀ ਆਉਣ ਵਾਲੇ ਸਮੇਂ 'ਚ ਹੋਰ ਵੀ ਪਰੇਸ਼ਾਨੀਆਂ ਦੇਖਣ ਨੂੰ ਮਿਲਣਗੀਆਂ? ਕਿਉਂਕਿ ਇਹ ਪੈਟਰੋਲ ਡੀਜ਼ਲ ਤਾਂ ਇੱਕ ਐਸੀ ਚੀਜ਼ ਹੈ ਜਿਹੜੀ ਐਟ ਏ ਟਾਈਮ ਜਦੀ ਦੇਖਣ ਨੂੰ ਮਿਲ ਜਾਂਦੀ ਆ। ਹਾਲੇ ਹੋਰ ਜਿਵੇਂ ਬਾਹਰੋਂ ਚੀਜ਼ਾਂ ਹੁੰਦੀਆਂ ਨੇ, ਪਿਆਜ਼, ਟਮਾਟਰ, ਜਿਹੜੀਆਂ ਚੀਜ਼ਾਂ ਬਾਹਰੋਂ ਬਾਹਰਲੀ ਸਟੇਟਾਂ 'ਚ ਆਉਂਦੀਆਂ ਨੇ, ਉਹਨਾਂ ਤੇ ਵੀ ਇਫੈਕਟ ਪਊਗਾ।
ਦੇਖੋ, ਇਹ ਤੋਂ ਬਾਅਦ ਸਰਕਾਰ ਅੱਗੇ ਕੀ ਨਿਰਣੇ ਕਰਦੀ ਆ, ਜਿਵੇਂ ਵੀ ਜੋ ਵੀ ਫੈਸਲੇ ਹੁੰਦੇ ਆ ਸੋਚ ਸਮਝ ਕੇ ਲਵੇ ਸਰਕਾਰ, ਕਿਸੇ ਨੂੰ ਪਰੇਸ਼ਾਨੀ ਨਾ ਆਵੇ ਬਸ।
ਹਾਂਜੀ, ਮਿਲ ਗਿਆ ਪੈਟਰੋਲ ਜੀ? ਕਿੰਨਾ ਕੁ ਟਾਈਮ ਹੋ ਗਿਆ ਖੜਿਆਂ ਨੂੰ?
ਇਹ ਤਾਂ 100 ਦਾ ਹੀ ਪਾਉਣਾ 100 ਦਾ ਹੀ ਪਾਉਣਾ, ਇਹਦਾ ਤਾਂ 2025 ਤੱਕ ਚੱਲ ਪੈਣਾ।
ਹੈ ਜੀ? 100 ਦਾ ਪਵਾ ਕੇ?
ਪਲੈਟੀਨਾ ਜੀ, 2025 ਤੱਕ ਚੱਲ ਪੈਣਾ ਇਹਦਾ ਤਾਂ।
ਅੱਛਾ।
ਹਾਂਜੀ।
ਪਹਿਲਾਂ ਕਦੋਂ ਪਵਾਇਆ ਸੀ? 2023 ਚ ਪਵਾਇਆ ਹੋਣਾ ਪਹਿਲਾਂ।
ਨਹੀਂ, ਕੱਲੇ ਪਵਾਇਆ। ਖਮਾਣੋ ਆਇਆ ਜੀ ਮੁੰਡਾ, ਖਮਾਣੋ ਤੋਂ ਆਇਆ ਇਹ।
ਤੇਲ ਪਵਾਉਣ?
ਹਾਂਜੀ, ਉਧਰ ਬੰਦ ਹੋ ਗਿਆ ਸਾਰਾ ਕੁਝ, ਇੰਨੇ ਦਾ ਤਾਂ ਫੂਕਤਾ ਹੀ ਇਹਨੇ।
ਹੈ ਕਦੋਂ ਹੋਇਆ ਸੀ?
2012 ਇਹ ਆਇਆ ਸੀ। ਸਾਰੇ ਬੰਦ ਨਹੀਂ ਹੁਣ ਤਾਂ, ਸਾਰੇ ਪਾਸੇ
ਫਿਰ ਉਹ ਤਾਂ ਸਾਰਿਆਂ ਨੂੰ ਪਲੈਟੀਨਾ ਹੀ ਲੈਣਾ ਚਾਹੀਦਾ ਫਿਰ, ਜੇ ਤੇਲ ਨਾ ਖੁੱਲਿਆ।
ਹਾਂਜੀ, ਪਲੈਟੀਨਾ 'ਚ ਵੀ ਪੈਣਾ ਚਾਹੀਦਾ ਤਾਂ ਹੀ ਪਲੈਟੀਨਾ ਲੈਣ ਦਾ ਫਾਇਦਾ।
ਹਾਂਜੀ, ਕਿੰਨਾ ਕੁ ਟਾਈਮ ਹੋ ਗਿਆ ਖੜਿਆਂ ਨੂੰ?
ਮੈਨੂੰ ਮੈਂ ਦੁਪਹਿਰੇ ਵੀ ਗੇੜਾ ਮਾਰਿਆ ਸੀ ਨਾ, ਦੁਪਹਿਰੇ ਵਾਰੀ ਆਈ ਆ, ਹੁਣ ਆ ਕੇ ਫੇਰ ਖੜਿਆ ਦੇਖਦੇ ਆ।
ਕੀ ਕਹਿੰਦੇ ਉਦੋਂ ਦੁਪਹਿਰੇ?
ਦੁਪਹਿਰੇ ਵਾਰੀ ਨਹੀਂ ਆਈ, ਕਹਿਣਾ ਕੀ ਆ।
ਜ਼ਿਆਦਾ ਲੰਮੀਆਂ ਲਾਈਨਾਂ ਦੀ ਉਦੋਂ।
ਹੋਰ ਕੀ, ਤੁਹਾਨੂੰ ਮੈਂ ਵੀਡੀਓ ਦਿਖਾ ਦਿੰਦਾ।
ਅੱਛਾ ਜੀ। ਇਸੇ ਪੰਪ ਦੀ ਹੈ ਜੀ?
ਹਾਂ, ਇਸੇ ਪੰਪ ਦੀ ਆ।
ਮਤਲਬ ਦੁਪਹਿਰ ਵੇਲੇ ਵੀ ਇਹੀ ਹਾਲ ਸੀ?
ਹਾਂ, ਇਹੀ ਹਾਲ ਸੀ। ਆ ਪਹਿਲਾਂ ਵਾਲੀ, ਇਹ ਤੋਂ ਪਹਿਲਾਂ ਵਾਲੀ ਵੀਡੀਓ। ਕਿਆ ਕਰੂ ਬੰਦਾ।
ਕੀ ਲੱਗਦਾ ਜੇ ਹੜਤਾਲ ਲੰਮੀ ਚਲੀ ਗਈ ਤਾਂ ਕੀ ਹਾਲ ਹੋਊਗਾ?
ਇਹਦਾ ਹੁਣ ਮੈਂ ਕੀ ਦੱਸਾਂ ਜੀ।
ਮਿਲ ਗਿਆ ਜੀ ਪੈਟਰੋਲ?
ਸਾਨੂੰ ਮਿਲਿਆ ਵੀ, ਅਸੀਂ ਤਾਂ ਖੜੇ ਆ।
ਕਿੰਨਾ ਕੁ ਟਾਈਮ ਹੋ ਗਿਆ ਖੜੇ ਨੂੰ?
ਥੋੜਾ ਟਾਈਮ ਬਾਅਦ 2 ਘੰਟੇ ਡੇਢ।
ਮਤਲਬ ਪੈਟਰੋਲ ਹੈ ਨਹੀਂ ਬਿਲਕੁਲ ਵੀ?
ਬਿਲਕੁਲ ਖਤਮ ਆ, ਘਰ ਜਾਣ ਜੋਗਾ ਵੀ।
ਘਰ ਦੇ ਕੰਮ ਵਗੈਰਾ ਵੀ ਕਰਨੇ ਹੋਣਗੇ, ਕਿੰਨੀਆਂ ਕੁ ਪਰੇਸ਼ਾਨੀਆਂ ਆ ਰਹੀਆਂ ਨੇ?
ਵਾਧੂ ਆ ਰਹੇ ਨੇ ਵੀਰੋ।
ਤੇ ਕਾਨੂੰਨ ਬਾਰੇ ਕੀ ਕਹਿਣਾ ਚਾਹੋਗੇ, ਜਿਹੜੇ ਕਾਨੂੰਨ ਕਰਕੇ ਸਾਰੀ ਪਰੇਸ਼ਾਨੀ?
ਮਾੜਾ ਹੀ ਨਹੀਂ, ਚੰਗਾ ਕਿਹੜਾ ਇਹਨਾਂ ਚ।
ਤੇ ਇਹ ਜਿਵੇਂ ਤੁਹਾਡੀ ਉਮਰ ਦਾ ਵੀ ਤਜਰਬਾ ਜੀ, ਇਹ ਤਾਂ ਚਲੋ ਇੱਕ ਅਜਿਹੀ ਚੀਜ਼ ਹੈ ਜਿਹੜੀ ਆਪਾਂ ਨੂੰ ਐਟ ਏ ਟਾਈਮ ਦੇਖਣ ਨੂੰ ਮਿਲ ਗਈ ਵੀ ਇਹ ਮੁਸ਼ਕਲ ਆ ਗਈ। ਹੋਰ ਕਿਹੜੀਆਂ ਕਿਹੜੀਆਂ ਜੇ ਹੜਤਾਲ ਨਹੀਂ ਖੁੱਲ੍ਹਦੀ ਮੁਸ਼ਕਲਾਂ ਆਉਣਗੀਆਂ?
ਮੁਸ਼ਕਲਾਂ ਤਾਂ ਵੀਰ ਮੁਸ਼ਕਲਾਂ ਸਾਰੇ ਪਾਸੇ ਆਉਣੀਆਂ ਨੇ, ਨਾ ਤੇਲ ਆਵੇ, ਨਾ ਕੋਈ ਸਬਜ਼ੀ ਆਵੇ, ਨਾ ਕੋਈ ਹੋਰ ਆਵੇ, ਸਾਰਾ ਕੁਝ ਬੰਦ ਹੋ ਜਾਣਾ।
ਐਂਬੂਲੈਂਸਾਂ ਨੂੰ ਵੀ ਨਹੀਂ ਹੈਗਾ ਤੇਲ।
ਕਿਸੇ ਨੂੰ ਵੀ ਨਹੀਂ ਗਾ। ਜੇ ਤੇਲ ਆਊਗਾ ਤਾਂ ਮਿਲੂਗਾ, ਨਹੀਂ ਫਿਰ ਸਾਈਕਲ ਚੱਕਣੇ ਪੈਣਗੇ।
ਸਾਈਕਲ ਤੇ ਵੀ ਕਿੰਨੀ ਕੁ ਦੂਰ ਚੱਲ ਜੂਗਾ?
ਚਲੋ ਜਿੰਨਾ ਵੀ ਮਸਲਾ ਤਾਂ ਹੱਲ ਹੋਊ ਕੋਈ ਨਾ ਕੋਈ।
ਚਲੋ ਜੇ ਆਪਾਂ ਤੇਲ ਇਹ ਵੀ ਕਹੀਏ ਜੀ, ਹੁਣ ਚਲੋ ਇਹ ਪਾ ਦੇਣਗੇ ਹਨਾ ਜਿੰਨਾ ਕਿੰਨਾ ਕੁ ਸਟਾਕ 'ਚ ਹੈਗਾ, ਪਰ ਉਹ ਵੀ ਕਿੰਨੇ ਕੁ ਦਿਨ ਚੱਲ ਜੂ ਜੇ ਹੜਤਾਲ ਨਹੀਂ ਖੁੱਲਦੀ ਤਾਂ?
ਉਹ 2-4 ਦਿਨ ਵੱਧ ਤੋਂ ਵੱਧ ਕੱਢ ਦੂਗਾ, ਮੋਟਰਸਾਈਕਲ 'ਤੇ ਪਾਇਆ ਤੇਲ ਉਹ ਕਿੰਨਾ ਕੁ।
ਜਾਂ ਬੰਦਾ ਦੇਖ ਕੇ ਚਲਾ ਲੂਗਾ।
ਦੇਖ ਕੇ ਚਲਾ ਲੂ, ਖੁੱਲੀ ਦੇ ਹੋਣਾ।
ਪਰ ਹਾਲ ਤਾਂ ਹੜਤਾਲ ਖੁੱਲੀ ਤੇ ਹੀ। ਤੇ ਕੀ ਇਸ ਬਾਰੇ ਸਰਕਾਰ ਨੂੰ ਕਹਿਣਾ ਚਾਹੁੰਦੇ ਹੋ?
ਇਹ ਕਹਿਣਾ ਸਰਕਾਰ ਨੂੰ ਕੀ ਆਪਾਂ ਨਾ ਕਹਿ ਸਕਦੇ ਕੁਛ, ਜਿਹੜਾ ਕਰਨਾ ਉਹਨਾਂ ਤਾਂ ਕਰੀ ਜਾਣਾ। ਪੈਸਾ ਤਾਂ ਚਾਹੀਦਾ ਨਹੀਂ, ਚਾਹੀਦਾ ਨਹੀਂ।
ਫਿਰ ਵੀ ਲੱਗਿਆ ਕਾਨੂੰਨਾਂ ਬਾਰੇ ਵੀ ਕੀ ਕਾਨੂੰਨ ਹੈ ਜੀ ਇਹ 'ਚ?
ਕਾਨੂੰਨ ਤਾਂ ਇਹ ਜਿਹੜਾ ਹੁਣ ਡਰਾਈਵਰਾਂ ਨੂੰ ਕਰਿਆ ਇਹਨਾਂ ਨੇ 10 ਸਾਲ ਦੀ ਸਜ਼ਾ, 7 ਲੱਖ ਰੁਪਏ ਜੁਰਮਾਨਾ।
ਮੌਕੇ ਤੋਂ ਭੱਜਦੇ ਨੇ।
ਹਾਂ।
ਤੇ ਉਹ ਸਿਰਫ ਟਰੱਕ ਡਰਾਈਵਰਾਂ ਨੂੰ ਨਹੀਂ ਪਤਾ ਤੁਹਾਨੂੰ, ਇਹ ਤੁਹਾਡੇ ਲਈ ਵੀ ਹੈ?
ਸਾਰਿਆਂ ਲਈ ਆ ਇਹ, ਟਰੱਕ ਡਰਾਈਵਰ ਕੁਛ ਵੀ ਚਲਾ ਰਹੇ, ਜੋ ਮਰਜ਼ੀ ਚਲਾ ਰਹੇ ਆ।
ਜੇ ਤੁਸੀਂ ਮੋਟਰਸਾਈਕਲ ਚਲਾਉਂਦੇ ਤੁਹਾਡੇ ਤੇ ਮਤਲਬ ਸਹੀ ਨੇ ਤੁਹਾਨੂੰ ਲੱਗਦਾ ਕਿ ਗਲਤ ਲੱਗਦਾ?
ਗਲਤ ਨੇ। ਹੁਣ ਇੱਕ ਜੇ ਬੰਦਾ ਖੜਦਾ ਤਾਂ ਔਲੇ ਕੁੱਟ ਕੇ ਮਾਰ ਦੂਗੀ। ਖੜ ਕੇ ਹੀ ਬੰਦਾ ਕਰੂਗਾ, ਨਾ ਖੜਨ ਜੋਗਾ ਨਾ ਭੱਜਣ ਜੋਗਾ, ਦੋਵੇਂ ਪਾਸੇ।
ਕੀ ਕੋਈ ਐਦਾਂ ਦਾ ਵੀ ਕਾਨੂੰਨ ਹੋਣਾ ਚਾਹੀਦਾ ਵੀ ਜੇ ਕੋਈ ਬੰਦਾ ਖੜਦਾ ਹੈਗਾ ਐਕਸੀਡੈਂਟ ਤੋਂ ਬਾਅਦ, ਜੇ ਕੋਈ ਉਹ ਤੇ ਜਾਨੀ ਮਾਲੀ ਨੁਕਸਾਨ ਹੁੰਦਾ ਉਹਦਾ ਜਾਂ ਕੋਈ ਹੋਰ ਨੁਕਸਾਨ ਹੁੰਦਾ, ਉਹ ਤੇ ਵੀ ਪਰਚਾ ਹੋਣਾ ਚਾਹੀਦਾ?
ਬਿਲਕੁਲ ਹੋਣਾ ਚਾਹੀਦਾ, ਨੁਕਸਾਨ ਤਾਂ ਦੋਨਾਂ ਦਾ ਹੀ ਆ।
ਮਿਲ ਗਿਆ ਜੀ ਪੈਟਰੋਲ?
ਨਹੀਂ ਮਿਲਿਆ ਨਹੀਂ।
ਤੁਸੀਂ ਤਾਂ ਚੱਲੇ ਹੋ।
ਮੈਂ ਫਿਰ ਹੁਣ ਚੱਲਦਾ ਵੀਰ ਜੀ, ਇੱਥੇ ਵੇਟ ਬਹੁਤ ਕਰਨੀ ਪੈਣੀ ਆ।
ਕਿੰਨਾ ਕੁ ਟਾਈਮ ਹੋ ਗਿਆ ਜੀ?
ਮੈਨੂੰ ਹੋਇਆ ਤਾਂ ਥੋੜਾ ਟਾਈਮ ਹੀ ਆਏ ਨੂੰ, 15-20 ਮਿੰਟ ਹੋਏ ਆ, ਪਰ ਜਿਸ ਹਾਂ ਲੱਗਦਾ ਨਹੀਂ ਹੈਗਾ, ਹੋ ਸਕਦਾ ਵਾਰੀ ਆਵੇ ਜਦ ਤੱਕ ਖਤਮ ਹੀ ਹੋ ਜਾਵੇ, ਕਹਿ ਨਹੀਂ ਸਕਦੇ।
ਪਰ ਦੇਖ ਕੇ ਲੱਗਦਾ ਨਹੀਂ, ਲੱਛਣ ਨਹੀਂ ਲੱਗਦੇ। ਅਰੇ ਵਧੀਆ, ਜਿਹੜਾ ਹੈਗਾ ਉਹ ਬਚਾ ਲਓ।
ਹਾਂਜੀ ਹਾਂ, ਪਹਿਲਾਂ ਵੀ ਮੁੰਡਾ ਘੁੰਮ ਕੇ ਗਿਆ, ਉਹਨੂੰ ਮਿਲਿਆ ਨਹੀਂ ਹੈਗਾ। ਇਹ ਆ ਵੀ ਜੇ ਉਸ ਹਿਸਾਬ ਨਾਲ ਘੁੰਮੀ ਗਿਆ ਤਾਂ ਫਿਰ ਜਿਹੜਾ ਮਾੜਾ ਮੋਟਾ ਚੱਲਣਾ ਉਹ ਨਹੀਂ ਚੱਲਣਾ।
ਮੈਂ ਉਹੀ ਕਹਿਣ ਲੱਗਿਆ ਸੀ ਵੀ ਜਿੰਨੀ ਆਮ ਲੋਕ ਆਮ ਦਿਨਾਂ 'ਚ ਗੱਡੀਆਂ ਘੁੰਮਦੀਆਂ ਨੇ, ਅੱਜ ਜ਼ਿਆਦਾ ਗੱਡੀਆਂ ਮੋਟਰਸਾਈਕਲ ਦਿਖ ਰਹੇ ਨੇ ਘੁੰਮਦੇ।
ਅੱਜ ਫਿਰ ਜ਼ਿਆਦਾ ਇਸ ਕਰਕੇ ਆ ਵੀ ਹੁਣ ਮਿਲ ਨਹੀਂ ਰਿਹਾ ਤੇਲ, ਸਾਰੇ ਤੇਲ ਦੇ ਚੱਕਰ ਦੇ ਵਿੱਚ ਘੁੰਮ ਰਹੇ ਆ ਮੈਨੂੰ ਤਾਂ ਲੱਗਦਾ।
ਇੱਧਰ ਉੱਧਰ ਭੱਜੇ ਫਿਰਦੇ ਨੇ।
ਹਾਂ, ਕੋਈ ਕਹਿੰਦਾ ਇੱਧਰੋਂ ਮਿਲੂਗਾ, ਕੋਈ ਕਹਿੰਦਾ ਉੱਧਰੋਂ ਮਿਲੂਗਾ। ਵੈਸੇ ਪੈਟਰੋਲ ਪੰਪ ਬੰਦ ਨੇ ਕਈਆਂ ਦੇ ਉੱਤੇ ਤਾਂ ਬਿਲਕੁਲ ਹੀ ਖਤਮ ਹੋਇਆ ਹੋਇਆ ਆ।
ਠੀਕ ਹੈ। ਬਾਹਰੋਂ ਰਸਤਾ ਹੀ ਬੰਦ ਕਰਤਾ ਉਹਨਾਂ ਨੇ।
ਪਿੱਛੇ ਜਾ ਕੇ ਆਇਆ, ਪਿੱਛੇ ਚੌਂਕ ਵਾਲਾ ਜਿਹੜਾ ਪੈਟਰੋਲ ਪੰਪ ਆ, ਉਹਦੇ ਉੱਤੇ ਡੀਜ਼ਲ ਹੈਗਾ, ਪੈਟਰੋਲ ਨਹੀਂ ਹੈਗਾ।
ਹਾਂਜੀ। ਕਈ ਸ਼ਹਿਰ ਤਾਂ ਡਰਾਈ ਹੋ ਗਏ ਜੀ ਬਿਲਕੁਲ।
ਹਾਂਜੀ ਹਾਂ, ਬਿਲਕੁਲ ਡਰਾਈ ਨੇ ਜੀ, ਖਤਮ ਹੈ ਜੀ। ਉਹਨਾਂ ਨੇ ਬਾਹਰੇ ਲਾਇਆ ਹੋਇਆ, ਬੰਦੇ ਖੜੇ ਨੇ ਬਾਹਰੇ, ਕਹਿ ਰਹੇ ਨੇ।
ਤੇ ਕਾਨੂੰਨਾਂ ਬਾਰੇ ਕੀ ਕਹੋਗੇ ਜਿਹਦੇ ਕਰਕੇ ਸਾਰੀ ਪਰੇਸ਼ਾਨੀ ਹੋਈ ਹੈ ਜੀ, ਵੀ ਸਹੀ ਨੇ ਗਲਤ ਨੇ ਉਹ?
ਕਾਨੂੰਨ ਵੀਰੇ ਐਕਚੁਅਲੀ ਕੀ ਹੈ ਕਿ ਮੈਨੂੰ ਇਹੀ ਨਹੀਂ ਪਤਾ ਕਿ ਕਾਨੂੰਨ ਕੀ ਕਿਸ ਕਰਕੇ ਦਿੱਕਤ ਕਿਸ ਕਰਕੇ ਆਈ ਹੈ।
ਮੈਂ ਤੁਹਾਨੂੰ ਦੱਸ ਦਿੰਦਾ, ਇੱਕ ਜਿਹੜਾ ਹਿੱਟ ਐਂਡ ਰਨ the case ਹੁੰਦਾ ਸੀ ਪਹਿਲਾਂ, ਵੀ ਜੇ ਕੋਈ ਕਿਸੇ ਨੂੰ ਟੱਕਰ ਮਾਰਦਾ ਤੇ ਉਹ ਤੋਂ ਬਾਅਦ ਚ ਭੱਜ ਜਾਂਦਾ, ਤਾਂ ਉਸ ਕਾਨੂੰਨ ਦੇ ਵਿੱਚ ਪ੍ਰਾਵਧਾਨ ਕੀਤਾ ਗਿਆ ਹੈ ਕਿ ਜੇ ਕੋਈ ਕਿਸੇ ਨੂੰ ਟੱਕਰ ਮਾਰਨ ਤੋਂ ਬਾਅਦ ਉਹ ਬੰਦੇ ਦੀ ਮੌਤ ਹੋ ਜਾਂਦੀ ਹੈ, ਤਾਂ ਉੱਥੋਂ ਭੱਜ ਜਾਂਦਾ ਡਰਾਈਵਰ, ਮੌਕੇ ਤੇ ਮੌਜੂਦ ਨਹੀਂ ਰਹਿੰਦਾ, ਤਾਂ ਉਹਨੂੰ 10 ਸਾਲ ਤੱਕ ਦੀ ਸਜ਼ਾ, 7 ਲੱਖ ਰੁਪਈਆ ਜੁਰਮਾਨਾ ਹੋ ਸਕਦਾ।
ਹਾਂਜੀ ਠੀਕ।
ਵੀ ਇਹ 'ਚ ਡਰਾਈਵਰਾਂ ਦਾ ਇਹ ਕਹਿਣਾ ਕਿ ਅਸੀਂ ਕਾਨੂੰਨ ਦੀ ਪਾਲਣਾ ਕਰਦੇ ਹਾਂ, ਜੇਕਰ ਅਸੀਂ ਮੌਕੇ ਤੇ ਖੜੇ ਰਹਿੰਦੇ ਹਾਂ, ਸਾਨੂੰ ਲੋਕ ਕੁੱਟ-ਕੁੱਟ ਕੇ ਮਾਰ ਦਿੰਦੇ ਨੇ, ਵੀ ਜੇਕਰ ਅਸੀਂ ਉੱਥੇ ਰੁਕਾਂਗੇ ਤਾਂ ਸਾਡੀ ਲੁੱਟ ਖੋਹ ਹੁੰਦੀ ਆ, ਸਾਨੂੰ ਕੁੱਟਦੇ ਮਾਰਦੇ ਨੇ। ਤੇ ਦੂਜੀ ਗੱਲ ਉਹ ਕਹਿੰਦੇ ਅਸੀਂ ਆਖਰ ਨੂੰ ਕਾਨੂੰਨ ਸਾਹਮਣੇ ਪੇਸ਼ ਤਾਂ ਹੋਣਾ ਹੀ ਆ, ਵੀ ਅਸੀਂ ਭਗੌੜੇ ਤਾਂ ਹੁੰਦੇ ਨਹੀਂ। ਉਹਨਾਂ ਦਾ ਇਹ ਪੱਖ ਹੈਗਾ।
ਹਾਂ, ਵੈਸੇ ਇਹ ਵੀ ਸਹੀ ਹੈ ਕਿ ਉਹ ਚਲੋ ਮੌਕੇ ਦੇ ਉੱਤੇ ਉਹਨਾਂ ਨੂੰ ਇਹ ਡਰ ਰਹਿੰਦਾ ਕਿ ਹੋ ਸਕਦਾ ਸਾਨੂੰ ਕੁੱਟਮਾਰ ਕਰਕੇ ਨਾ ਕੋਈ ਮਾਰ ਦੇਵੇ, ਪਰ ਇਹ ਆ ਵੀ ਲੋਕ ਆਪਣੀ ਜਗ੍ਹਾ ਸਹੀ ਨੇ ਵੀ ਜੇ ਭੱਜ ਜਾਂਦੇ ਨੇ ਮੌਕੇ ਦੇ ਉੱਤੇ ਤਾਂ ਬਾਅਦ ਦੇ ਵਿੱਚ ਪਤਾ ਨਹੀਂ ਕੋਈ ਪੇਸ਼ ਹੋਵੇ ਜਾਂ ਆਵੇ ਜਾਂ ਮਿਲੇ ਜਾਂ ਨਾ ਆਵੇ, ਜਾਂ ਬਾਅਦ ਦੇ ਵਿੱਚ ਕੋਈ ਕੰਪਰੋਮਾਈਜ਼ ਹੋ ਜਾਂਦਾ।
ਨਾ ਹੋਵੇ।
ਇਹ
ਤੇ ਹਰ ਇੱਕ ਡਰਾਈਵਰ ਲਈ ਹੈ, ਚਾਹੇ ਕੋਈ ਸਕੂਟੀ ਦਾ ਡਰਾਈਵਰ ਆ ਉਹਦੇ ਲਈ ਵੀ ਹੈ ਇਹ ਕਾਨੂੰਨ।
ਅੱਛਾ, ਸਕੂਟੀ ਦੇ ਡਰਾਈਵਰ ਲਈ ਵੀ ਆ।
ਹਰ ਇੱਕ ਡਰਾਈਵਰ ਲਈ ਹੈ ਜੀ, ਜਿਵੇਂ ਮੈਂ ਵੀ ਡਰਾਈਵਰ ਹਾਂ ਇੱਕ, ਤੁਸੀਂ ਵੀ ਡਰਾਈਵਰ ਹੋ, ਸਿਰਫ ਟਰੱਕ ਵੱਡੇ ਕਮਰਸ਼ੀਅਲ ਡਰਾਈਵਰਾਂ ਲਈ ਨਹੀਂ ਹੈਗਾ, ਹਰ ਇੱਕ ਡਰਾਈਵਰ ਲਈ ਇਹ ਕਾਨੂੰਨ ਹੈ।
ਅੱਛਾ, ਹਰ ਕਿਸੇ ਡਰਾਈਵਰ ਦੇ ਲਈ ਆ।
ਹਾਂਜੀ। ਵੀ ਜਿਹੜੀ ਮੋਟਰ ਵਹੀਕਲ ਐਕਟ ਦੇ ਅਧੀਨ ਆਉਂਦੀ ਆ ਗੱਡੀ, ਜਿਹਦੀ ਰਜਿਸਟ੍ਰੇਸ਼ਨ ਹੋਈ ਵੀ ਆ, ਜੇਕਰ ਉਹਦੇ ਰਾਹੀਂ ਕੋਈ ਇੱਦਾਂ ਦਾ ਇੰਸੀਡੈਂਸ ਹੁੰਦਾ, ਬੰਦਾ ਮੌਕੇ ਤੋਂ ਭੱਜਦਾ, ਤਾਂ ਉਹ 'ਤੇ ਲਾਗੂ ਹੋਊਗਾ ਇਹ।
ਠੀਕ ਹੈ, ਠੀਕ ਹੈ। ਅੱਛਾ ਅੱਛਾ ਜੀ। ਨਹੀਂ 10 ਸਾਲ
ਤੇ ਕਿਤੇ ਨਾ ਕਿਤੇ ਜਿਹੜੇ ਮਤਲਬ ਸਿਆਣੇ ਲੋਕ ਨੇ, ਸਾਡੀ ਹੁਣ ਵਕੀਲ ਸਾਹਿਬ ਨਾਲ ਵੀ ਇੰਟਰਵਿਊ ਹੋਈ ਆ, ਉਹਨਾਂ ਦਾ ਕਹਿਣਾ ਵੀ ਜੇਕਰ ਚਲੋ ਇਹ ਕਾਨੂੰਨ ਦਾ ਸਵਾਗਤ ਕਰਦੀ ਹੈ ਜਨਤਾ, ਕਿਤੇ ਨਾ ਕਿਤੇ ਵੀ ਸਹੀ ਵੀ ਕਹਿ ਦਿੰਦੇ ਆ, ਪਰ ਇਹ ਵੀ ਕਾਨੂੰਨ ਨਾਲ ਦੀ ਨਾਲ ਬਣਾਉਣਾ ਚਾਹੀਦਾ ਵੀ ਜੇਕਰ ਮੌਕੇ 'ਤੇ ਬੰਦਾ ਖੜਦਾ, ਉਹਦੇ ਨਾਲ ਕੁੱਟਮਾਰ ਹੁੰਦੀ ਆ, ਉਹਦਾ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ, ਤਾਂ ਉਹਨਾਂ ਲੋਕਾਂ 'ਤੇ ਵੀ ਕਾਰਵਾਈ ਹੋਵੇ।
ਨਾ, ਬਿਲਕੁਲ ਸਹੀ ਹੈ ਵੀਰ ਜੀ, ਇਹ ਤਾਂ ਹੋਣੀ ਚਾਹੀਦੀ ਹੈ ਫਿਰ। ਜੇ ਕੋਈ ਉਹਦੀ ਕੁੱਟਮਾਰ, ਹੁਣ ਮੰਨ ਲਓ ਕੋਈ ਬੰਦਾ ਖੜਦਾ ਉੱਥੇ, ਉਹਨੂੰ ਲੋਕ ਕੁੱਟ-ਕੁੱਟ ਕੇ ਹੀ ਮਾਰ ਦਿੰਦੇ ਨੇ, ਤਾਂ ਉਹਦਾ ਤਾਂ ਨੁਕਸਾਨ ਹੋ ਗਿਆ ਨਾ ਉਹ, ਜਾਂ ਉਹਦੇ ਕੋਈ ਸੱਟ ਫੇਟ ਜ਼ਿਆਦਾ ਲੱਗ ਜਾਂਦੀ ਆ, ਉਹਦਾ ਵੀ ਨੁਕਸਾਨ ਹੋ ਰਿਹਾ, ਉਹਦਾ ਫਿਰ ਕੌਣ ਜ਼ਿੰਮੇਵਾਰ ਆ?
ਉਹਦਾ ਫਿਰ ਜਾਂ ਤਾਂ ਗੌਰਮੈਂਟ ਉਹਦੀ ਜ਼ਿੰਮੇਵਾਰ ਹੋਵੇ, ਕੋਈ ਉਹਦੇ ਲਈ ਵੀ ਕੋਈ ਕਾਨੂੰਨ ਜਾਂ ਲਾਅ ਹੋਣਾ ਚਾਹੀਦਾ ਵੀ ਉਹਨੂੰ ਕੋਈ ਕੁਛ ਕਹਿ ਨਾ ਸਕੇ।
ਕਿਉਂਕਿ ਦੇਖਣ ਨੂੰ ਮਿਲੇ ਕਿਤੇ ਐਕਸੀਡੈਂਟ ਹੁੰਦਾ, ਜਿਹੜੇ ਬੰਦਾ ਖੜਦਾ ਉਹਦੀ ਕੁੱਟਮਾਰ ਤਾਂ ਹੁੰਦੀ ਆ, ਉਹਨੂੰ ਲੁੱਟਿਆ ਵੀ ਜਾਂਦਾ, ਉਹਦੇ ਮੋਬਾਈਲ ਤੱਕ ਹੋਏ ਜਾਂਦੇ ਨੇ। ਆਮ ਤੌਰ ਤੇ ਵੀਡੀਓਜ਼ ਦੇਖਣ ਨੂੰ ਮਿਲਦੀਆਂ ਨੇ।
ਬਿਲਕੁਲ ਬਿਲਕੁਲ, ਹਾਂਜੀ ਹਾਂ। ਬਾਕੀ ਇਹ ਹੁੰਦਾ ਕੋਈ ਵੀ ਕਾਨੂੰਨ ਹੈ, ਉਹਦੇ ਜੇ ਕਹਿ ਲਓ ਵੀ ਪੋਜ਼ੀਟਿਵ ਵੀ ਹੋ ਸਕਦੇ ਨੇ, ਠੀਕ ਹੈ, ਨੈਗੇਟਿਵ ਵੀ ਹੁੰਦੇ ਨੇ, ਦੋਵੇਂ ਪਾਸੇ ਨੂੰ ਜਾਂਦਾ।
ਨੈਗੇਟਿਵ ਵੀ। ਸ਼ੁਕਰੀਆ ਜੀ। ਮਿਲ ਗਿਆ ਜੀ ਪੈਟਰੋਲ?
ਪੈਟਰੋਲ ਕਿੱਥੇ ਵੀਰੇ, ਇੱਥੇ ਤਾਂ ਰੋਟੀ ਤੋਂ ਵੀ ਜਾਂਦੇ ਲੱਗੇ ਸਵੇਰ ਦੇ।
ਕੀ ਹੋ ਗਿਆ ਵੀ ਪੈਟਰੋਲ ਦੀ ਲਾਈਨ 'ਚ ਲੱਗੇ ਹੋਏ ਹੋ, ਮਤਲਬ ਰੋਟੀ ਦਾ ਟਾਈਮ ਨਹੀਂ ਲੱਗਿਆ।
ਸਵੇਰ ਦੇ ਤਿੰਨ ਤਿੰਨ ਪੰਪ ਚੇਂਜ ਕਰਤੇ ਵੀਰੇ। ਪਹਿਲੇ ਤੇ ਲੱਗੇ ਜਦ ਨੂੰ ਕੋਲ ਗਏ ਮੁੱਕ ਗਿਆ, ਫਿਰ ਦੂਏ ਤੇ ਗਏ ਉਹ ਵੀ ਮੁੱਕ ਗਿਆ, ਤੀਏ ਤੇਰੇ ਸਾਹਮਣੇ।
ਅੱਛਾ ਜੀ,
ਇਹਦਾ ਦੁਬਈ ਵਾਲੇ ਰੂਲ ਠੋਕ ਤੇ ਸਰਕਾਰ ਨੇ, ਰੋਡ ਵਾਲੇ ਸਿੰਗਲ ਨੇ ਸਾਰੇ।
ਸਹੀ ਗੱਲ।
ਧੱਕਾ ਯਾਰ ਨਜਾਇਜ਼ ਵੀਰੇ, ਬਹੁਤ ਨਜਾਇਜ਼। ਹੁਣ ਰਹਿੰਦੇ ਖੁੰਦੇ ਲੋਕਾਂ ਨੇ ਵੀ ਅੱਤ ਮਚਾਈ ਪਈ ਹੈ ਵੀਰੇ। ਸਰੋਂ ਦੇ ਤੇਲ ਵਾਲੀਆਂ 5-5 ਲੀਟਰ ਵਾਲੀਆਂ ਕੈਨੀਆਂ ਭਰ ਭਰ ਲਿਆਈ ਜਾਂਦੇ ਨੇ ਘਰ ਨੂੰ, ਦੱਸ
ਹਾਂ, ਡਰ ਪਿਆ ਜਿਹੜੇ ਫੁੱਲ ਵੀ ਨੇ ਜਿਨ੍ਹਾਂ ਦੀਆਂ ਗੱਡੀਆਂ ਪਹਿਲਾਂ ਹੀ।
ਵੀਰੇ। ਕਾਨੂੰਨ ਦੀਆਂ ਧੱਜੀਆਂ ਉਡਾਈਆਂ ਪਈਆਂ, ਐਸਾ ਹੀ ਹਾਲ ਪੰਪ ਵਾਲਿਆਂ ਦਾ। ਇਹਨਾਂ ਨੂੰ ਇਹ ਚਾਹੀਦਾ ਵੀ ਤੁਸੀਂ 2-200 ਦਾ ਸਾਰਿਆਂ ਨੂੰ ਪਾਓ ਯਾਰ, ਬੰਦੇ ਤੁਰਦੇ ਤਾਂ ਹੁਣ ਲੋਕ ਵੀਰੇ।
ਸਹੀ ਗੱਲ ਹੈ।
ਦੁਕਾਨਾਂ ਵਾਲੇ
ਫਿਰ ਲੱਗਦਾ ਵੀ ਭੀੜ ਵੀ ਨਾ ਹੋਵੇ ਇੱਥੇ ਜੇ ਪੀਪੀਆਂ ਬੋਤਲਾਂ 'ਚ ਨਾ ਪਾਉਣ।
ਭੀੜ ਹੋਣੀ ਓ ਨਹੀਂ ਵੀਰੇ, ਹੋਣੀ ਓ ਨਹੀਂ। ਦੁਕਾਨਾਂ ਵਾਲੇ ਸਟੋਰ ਕਰਦੇ ਨੇ ਲਿਆ ਲਿਆ ਆਪਣਾ ਸਾਰਾ ਸਮਾਨ, ਦੁਕਾਨਾਂ ਵਾਲੇ ਵੇਚਣਾ ਇਹਨਾਂ ਨੇ ਪਿੰਡ। ਉਹ ਸਾਡੇ ਉਹ ਪਿੱਛੇ ਪੰਪ ਤੇ ਇੱਕ ਮੁੰਡੇ ਨੇ ਲਈ ਕੈਨ ਭਰਾਈ, 500 ਦੀ ਭਰਾਈ, 700 ਦੀ ਵੇਚਤੀ ਨਾਲੇ, ਉਹ 200 ਕਮਾ ਕੇ ਨਿਕਲ ਗਏ।
ਅੱਛਾ ਜੀ, ਜਦੇ
ਧੱਕਾ ਯਾਰ, ਇਹ ਲੋਕ ਵੀ ਨਹੀਂ, ਇਹਨਾਂ ਨੂੰ ਚਾਹੀਦਾ, ਪੰਪ ਵਾਲਿਆਂ ਨੂੰ ਵੀ ਚਾਹੀਦਾ ਵੀ ਭਾਈ ਅਸੀਂ 200 ਤੋਂ ਵੱਧ ਕਿਸੇ ਦਾ ਨਹੀਂ ਪਾਉਣਾ ਯਾਰ। ਹਰੇਕ ਬੰਦਾ ਕੰਮ 'ਚ ਵੀਰੇ, ਮੁੰਡੇ ਤਾਂ ਖੜੇ ਨੇ, ਕੁੜੀਆਂ ਦਾ ਬਹੁਤ ਔਖਾ, ਲੇਡੀਜ਼ ਦਾ ਬੜਾ ਔਖਾ, ਉਹ ਕਿੱਥੇ ਜਾਣ ਹੁਣ ਯਾਰ, ਬਹੁਤ ਔਖਾ।
ਸਹੀ ਗੱਲ। ਹਾਂ, ਲੇਡੀ ਕਿੰਨਾ ਹੁਣ ਦਿਨ ਵੀ ਛੋਟੇ ਨੇ, ਹਨੇਰਾ ਹੋ ਜਾਣਾ।
ਦਿਨ ਵੀ ਛੋਟੇ, ਠੰਡ ਹੈ ਵੀਰੇ, ਠੰਡ ਹੈ, ਸਰਦਾ ਨਹੀਂ। ਕੰਮ ਵਾਲੇ ਬੰਦੇ ਦਾ ਜਿਹੜਾ ਰੈਗੂਲਰ ਬੇਸ ਤੇ ਸਰਦਾ ਹੀ ਨਹੀਂ ਯਾਰ, ਉਹ ਕਿੱਥੋਂ ਜਾਣ? ਬਹੁਤ ਬੁਰਾ ਪ੍ਰਬੰਧ ਹੈ ਯਾਰ। ਦੁਬਈ ਬਣਾਉਣ ਨੂੰ ਫਿਰਦੇ ਗੌਰਮੈਂਟ, ਕਾਨੂੰਨ ਤਾਂ ਸਾਲੇ ਦੁਬਈ ਵਾਲੇ ਨੇ, ਰੋਡ ਸਿੰਗਲ ਨੇ, ਸਜ਼ਾ ਤਾਂ ਸਿੱਧੀ ਹੋਣੀ ਓ।
ਸਹੀ ਗੱਲ ਆ। ਉਹ ਸਰਵਿਸ ਵੀ ਦੇਣ ਜੇ ਫਰਜ਼ ਲੈਣੇ ਨੇ ਤਾਂ।
ਹਾਂ ਵੀਰੇ, ਸਰਵਿਸ 1% ਸਰਵਿਸ ਨਹੀਂ, ਜੇ ਸਰਵਿਸ ਹੋਵੇ ਫਿਰ ਤਾਂ ਰੌਲਾ ਹੀ ਨਹੀਂ ਕੋਈ।
ਸਹੀ ਗੱਲ।
ਸਰਵਿਸ ਨਹੀਂ ਦੇ ਰਹੀ ਹੈ ਗੌਰਮੈਂਟ, ਜਮੇ ਨਹੀਂ ਪ੍ਰੋਵਾਈਡ ਕਰ ਰਹੀ ਕੋਈ। ਇਹ ਤਾਂ ਹੁਣ ਤੇਰੇ ਸਾਹਮਣੇ ਹੀ ਆ, ਦੇਖ ਲੈ ਹਾਲ ਕੀ ਆ, ਆਹ ਸਵੇਰ ਦਾ ਹੀ ਹਾਲ ਹੈ ਚੱਲਦਾ।
ਅੱਛਾ ਜੀ,
ਲੋਕ ਵੀ ਨਹੀਂ ਸਮਝਦਾਰ ਹੈਗੇ ਵੀਰੇ। ਲੋਕ ਕੀ ਕਰਦੇ ਨੇ, ਅਗਲਾ ਸਰੋਂ ਦੇ ਤੇਲ ਵਾਲੀਆਂ 5-5 ਲੀਟਰ ਵਾਲੀਆਂ ਪੀਪੀਆਂ ਘਰਾਂ ਨੂੰ ਲੈ, ਚਾਰ ਚਾਰ ਪੀਪੀਆਂ ਇੱਕ ਇੱਕ ਬੰਦਾ ਟੰਗੀ ਫਿਰਦਾ ਯਾਰ।
ਪੀਪੀਆਂ ਭਰਾਈ ਜਾਂਦੇ,
ਕਿੱਥੇ ਥੋੜਾ 10-20 ਜਣੇ ਤੁਰਨਗੇ ਘਰ ਨੂੰ ਜਾਣਗੇ, 2 ਦਿਨ ਲੰਘ ਜਾਨੂੰ ਤਾਂ ਹੱਲ ਹੋਊਗਾ ਹੀ ਕੋਈ।
ਜਿਹੜਾ ਲੋੜਵੰਦ ਆ ਉਹਨੂੰ ਮਿਲਦਾ ਨਹੀਂ ਹੈਗਾ।
ਵੀਰੇ ਨਹੀਂ ਮਿਲਦਾ, ਕਿਸੇ ਨੂੰ ਨਹੀਂ ਮਿਲਦਾ ਉਰੇ ਕੱਖ ਨਹੀਂ। ਇਹਦਾ ਜਮਾਂ ਹੀ ਠੀਕ ਹੈ ਵੀਰੇ, ਤੁਹਾਨੂੰ।
ਸ਼ੁਕਰੀਆ ਜੀ। ਮਿਲ ਗਿਆ ਜੀ ਪੈਟਰੋਲ ਤੁਹਾਨੂੰ?
ਨਹੀਂ ਜੀ, ਹਜੇ ਮਿਲਿਆ ਨਹੀਂ ਹੈਗਾ।
ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਖੜਿਆਂ ਨੂੰ?
20-25 ਮਿੰਟ ਤਾਂ ਹੋਏ ਗਏ ਨੇ।
ਠੀਕ ਹੈ। ਕੀ ਲੱਗਦਾ ਜਿਵੇਂ ਹੁਣ ਦਿਨ ਵੀ ਛੋਟੇ ਨੇ, ਹਨੇਰਾ ਵੀ ਜਲਦੀ ਹੋ ਜਾਣਾ, ਵੀ ਲੇਡੀਜ਼ ਨੂੰ ਕਿੰਨੀ ਕੁ ਮੁਸ਼ਕਲ ਆ ਰਹੀ ਹੈ? ਕਿਉਂਕਿ ਜੈਂਟਸ ਨਾਲ ਤਾਂ ਸਾਡੀ ਗੱਲਬਾਤ ਹੋਈ ਹੈ, ਲੇਡੀਜ਼ ਦੀਆਂ ਵੀ ਪਰੇਸ਼ਾਨੀਆਂ ਕਾਫੀ ਹੁੰਦੀਆਂ ਨੇ ਅਜਿਹੇ ਮਾਹੌਲ ਦੇ ਵਿੱਚ।
ਲੇਡੀਜ਼ ਨੂੰ ਵੀ ਕਾਫੀ ਦਿੱਕਤ ਆਉਂਦੀ ਹੈ ਜਿਨ੍ਹਾਂ ਨੇ ਜੋਬ 'ਤੇ ਜਾਣਾ ਹੁੰਦਾ, ਕਈ ਵਾਰ ਪੈਟਰੋਲ ਵਗੈਰਾ ਨਹੀਂ ਹੁੰਦਾ ਹੈਗਾ, ਉਹਨਾਂ ਨੂੰ ਵੀ ਪਰੇਸ਼ਾਨੀਆਂ ਆਉਂਦੀਆਂ ਹੀ ਨੇ, ਹਨੇਰਾ ਜਲਦੀ ਹੋ ਜਾਂਦਾ ਉਹਨਾਂ ਨੂੰ ਵੀ ਐਕਟਿਵਾ ਬਾਈਕ।
ਕੀ ਲੱਗਦਾ ਲੇਡੀਜ਼ ਨੂੰ ਪਹਿਲ ਦੇ ਆਧਾਰ ਤੇ ਪਹਿਲਾਂ ਉਹ ਕਰਨਾ ਚਾਹੀਦਾ, ਕਿਉਂਕਿ ਜੈਂਟਸ ਤਾਂ ਖੜ ਸਕਦੇ ਨੇ ਹਨੇਰੇ 'ਚ ਵੀ, ਲੇਡੀਜ਼ ਨੂੰ ਥੋੜ੍ਹਾ ਮੁਸ਼ਕਲ ਹੈ।
ਹਾਂਜੀ, ਇਹ ਤਾਂ ਹੈ। ਇਹ ਕੋਆਪਰੇਟਿਵ ਕਰਦੇ ਆ, ਪਰ ਇਹ ਨਹੀਂ ਦੇਖਦੇ ਹੈਗੇ ਇਹ ਚੀਜ਼ ਨੂੰ ਵੀ ਅਸੀਂ ਕਿੱਥੇ ਤੱਕ ਅਸੀਂ ਕੋਆਪਰੇਟਿਵ ਕਰਾਂਗੇ, ਪਰ ਇਹ ਨਹੀਂ ਸੋਚਦੇ। ਇਹਨਾਂ ਨੂੰ ਸਾਰੇ ਇਕੁਅਲ ਹੀ ਆ, ਵੀ ਵਿੱਚ ਹੀ ਜੈਂਟਸ ਵਿੱਚ ਹੀ ਲੇਡੀਜ਼।
ਤੇ ਕਈ ਲੋਕ ਪੀਪੀਆਂ ਵੀ ਲਈ ਖੜੇ ਨੇ ਜੀ, ਬੋਤਲਾਂ ਲਈ ਖੜੇ ਨੇ, ਉਹਨਾਂ ਨਾਲ ਮੇਰੇ ਖਿਆਲ 'ਚ ਜ਼ਿਆਦਾ ਟਾਈਮ ਲੱਗ ਰਿਹਾ ਹੈਗਾ। ਲੋਕ ਘਰਾਂ ਨੂੰ ਪੀਪੀਆਂ 'ਚ ਸਟੋਰ ਕਰਕੇ ਲੈ ਕੇ ਜਾ ਰਹੇ ਨੇ।
ਇਹ ਸੋਚਦੇ ਨੇ ਕੀ ਪਤਾ ਪੈਟਰੋਲ ਪੰਪ 2 ਦਿਨ ਖੁੱਲੂਗਾ ਜਾਂ ਨਹੀਂ ਖੁੱਲੂਗਾ, ਇਸ ਲਈ ਉਹ ਪਹਿਲਾਂ ਹੀ ਆਪਣਾ ਸਟੋਰ ਕਰਕੇ ਰੱਖਦੇ ਨੇ ਪੈਟਰੋਲ।
ਪਰ ਜੇ ਹੜਤਾਲ ਨਹੀਂ ਖੁੱਲਦੀ, ਕਿੰਨੇ ਕੁ ਦਿਨ ਚੱਲ ਜੂ ਪੀਪੀ ਦੀ?
ਵੱਧ ਤੋਂ ਵੱਧ 2 ਦਿਨ ਲੰਘ ਜਾਣਗੇ, 3 ਦਿਨ ਲੰਘ ਜਾਣਗੇ।
ਉਹੀ ਤਾਂ ਗੱਲ ਹੈ ਜੀ, ਮੌਕਾ ਤਾਂ ਫਿਰ ਉੱਥੇ ਹੀ ਆਉਣਾ।
ਹਾਂਜੀ।
ਤੇ ਜਿਹੜੇ ਮਤਲਬ ਹੜਤਾਲ ਹੋਈ ਹੈ, ਜਿਹਦੇ ਕਰਕੇ ਸਾਰੀ ਪਰੇਸ਼ਾਨੀ ਤੁਹਾਨੂੰ ਵੀ ਆ ਰਹੀ ਹੈ, ਬਾਕੀ ਪਬਲਿਕ ਨੂੰ ਵੀ ਆ ਰਹੀ ਹੈ, ਉਹਨਾਂ ਕਾਨੂੰਨਾਂ ਬਾਰੇ ਤੁਹਾਡਾ ਕੀ ਕਹਿਣਾ ਜੀ?
ਮੋਦੀ ਸਰਕਾਰ ਨੂੰ ਹੁਣ ਚਾਹੀਦਾ ਕੁਛ ਨਾ ਕੁਛ ਫੋਲੋ ਕਰਨਾ ਚਾਹੀਦਾ, ਪਰ ਇਹ ਨਹੀਂ ਮੰਨ ਰਹੇ ਹੈਗੇ। ਨਾ ਹੀ ਇਹ ਕੋਈ ਰੂਲ ਰੈਗੂਲੇਸ਼ਨ ਬਣਾਉਂਦੇ ਨੇ ਕੋਈ, ਨਾ ਹੀ ਇਹ ਲੇਡੀਜ਼ ਦੇ ਲਈ ਫੋਲੋ ਕਰਦੇ ਨੇ, ਕਿਉਂਕਿ ਜੇ ਪੈਟਰੋਲ ਹੋਊਗਾ ਤਾਂ ਹੀ ਸਾਰੀਆਂ ਸੁਵਿਧਾ, ਬਾਈਕ ਵਗੈਰਾ, ਵਾਹਨ ਵਗੈਰਾ ਚੱਲਣਗੇ। ਜਦੋਂ ਇਹੀ ਨਹੀਂ ਚੱਲਣਗੇ ਤਾਂ ਟਰੈਵਲ ਵੀ ਨਹੀਂ ਕਰ ਸਕਦੇ ਹੈਗੇ।
ਕਿਉਂਕਿ ਉਹਨਾਂ ਨੇ ਬਣਾਇਆ ਨਾ ਵੀ ਡਰਾਈਵਰ ਜੇ ਕਿਸੇ ਨੂੰ ਟੱਕਰ ਮਾਰ ਕੇ ਭੱਜਦਾ, 10 ਸਾਲ ਦੀ ਕੈਦ, 7 ਲੱਖ ਰੁਪਇਆ ਜੁਰਮਾਨਾ ਹੋਊਗਾ। ਤੇ ਉਹ ਡਰਾਈਵਰ ਕੋਈ ਵੀ ਹੋ ਸਕਦਾ, ਇੱਕ ਸਕੂਟੀ ਦਾ ਡਰਾਈਵਰ ਵੀ ਹੋ ਸਕਦਾ, ਜਿਵੇਂ ਮੈਂ ਡਰਾਈਵਰ ਆ, ਤੁਸੀਂ ਵੀ ਡਰਾਈਵ ਕਰ ਰਹੇ ਹੋ, ਤੁਹਾਡੇ ਤੇ ਵੀ ਉਹ ਕਾਨੂੰਨ ਲਾਗੂ ਹੁੰਦਾ।
ਹਾਂਜੀ, ਇਹ ਤਾਂ ਹੁੰਦਾ ਹੈ ਫੋਲੋ, ਪਰ ਡਰਾਈਵਰ ਨੂੰ ਚਾਹੀਦਾ ਵੀ ਅਸੀਂ ਆਪਣੀ ਲਿਮਟ 'ਚ ਚਲਾਈਏ, ਬਟ ਹੁਣ ਜਿਹੜੇ ਨਹੀਂ ਦੇਖਦੇ, ਹੁਣ ਧੁੰਦਾਂ ਦੇ ਵਿੱਚ ਵੀ ਐਕਸੀਡੈਂਟ ਹੁੰਦੇ ਨੇ, ਉਹ ਕਿਹੜਾ ਰੂਲ ਐਂਡ ਰੈਗੂਲੇਸ਼ਨਸ ਫੋਲੋ ਕਰਦੇ ਨੇ।
ਪਰ ਸੜਕਾਂ ਵੀ ਉਹੋ ਜਿਹੀਆਂ ਨਹੀਂ ਨਾ ਹੈਗੀਆਂ ਜੇ, ਇਹ ਵੀ ਗੱਲ ਹੈ ਕਿਤੇ ਕਿਤੇ।
ਟੁੱਟੀਆਂ ਹੋਈਆਂ ਨੇ, ਉਹ ਤਾਂ ਸਰਕਾਰ ਨੂੰ ਚਾਹੀਦਾ ਕਿਵੇਂ ਦੀਆਂ ਹੋਣੀਆਂ ਚਾਹੀਦੀਆਂ ਨੇ।
ਸ਼ੁਕਰੀਆ ਜੀ। ਹਾਂਜੀ, ਮਿਲ ਗਿਆ ਜੀ ਤੇਲ?
ਆਪਣੀ ਤਾਂ ਟੈਂਕੀ ਫੁੱਲ ਆ ਜੀ।
ਆਪਣੀ ਟੈਂਕੀ ਫੁੱਲ ਹੀ, ਮੈਂ ਕਿਹਾ 100 ਦਾ ਹੋਰ ਪਵਾ ਲਈਏ, ਲੋੜ ਪੈ ਜਾਂਦੀ ਆ।
ਫੁੱਲ ਫੁੱਲ ਫਿਰ ਕਿੱਥੇ ਪਵਾਵਾਂਗੇ?
ਹਾਂਜੀ।
ਮੈਂ ਕਹਿੰਦਾ ਫੁੱਲ ਆ।
ਨਹੀਂ, ਐ ਤਾਂ 100 150 ਦਾ ਤਾਂ ਪੈ ਜੂ, ਹੋਰ ਪੈ ਜੂ।
ਪੈ ਜਾਣਾ 100 150 ਦਾ।
ਫਿਰ ਕਿਤੇ ਨਾ ਕਿਤੇ ਤੁਸੀਂ ਬਾਕੀ ਲਾਈਨ ਨੂੰ ਲੰਬੀ ਨਹੀਂ ਕਰ ਰਹੇ।
ਆਪਾਂ ਤਾਂ ਸਵਾਦ ਲੈਣਾ ਇਹੀ, ਦੇਖ ਲਈਏ ਕੀ ਬਣਦਾ, ਦੇਖ ਲਈਏ ਕੀ ਮਾਹੌਲ ਆ ਆਪਣਾ।
ਠੀਕ ਹੈ। ਆਹੋ, ਇਹ ਵੀ ਕਿਤੇ ਮੇਲੇ ਨਾਲੋਂ ਘੱਟ ਨਹੀਂ ਐ ਪੈਟਰੋਲ ਪੰਪ ਵੀ।
ਉਹਦਾ ਹੈ ਜੀ, ਉਹ ਤਾਂ ਗੱਲ ਹੈ ਜੀ, ਮਾਹੌਲ ਤਾਂ ਦੇਖਣ ਵਾਲੇ ਹੁੰਦੇ ਨੇ ਸਾਰੇ ਪੰਪਾਂ ਤੇ ਜੀ, ਪੂਰਾ ਜੀ ਲੱਗਿਆ ਪਿਆ, ਜਾ ਕੇ ਗੇੜਾ ਮਾਰੋ, ਮਾਹੌਲ ਹੀ ਬੜਾ ਘੈਂਟ ਬਣਿਆ ਪਿਆ ਪੰਪਾਂ ਤੇ ਤਾਂ ਜੀ।
ਅੱਛਾ ਜੀ। ਇਹ ਜਮਾ ਕਦੇ ਪਹਿਲੇ ਜ਼ਿੰਦਗੀ 'ਚ ਦੇਖਿਆ ਇਸ ਤਰ੍ਹਾਂ ਦਾ ਮਾਹੌਲ?
ਨਾ ਨਾ ਜੀ, ਇਹ ਤਾਂ ਆਹ ਸੀਨ ਤਾਂ ਪਹਿਲੀ ਵਾਰੀ ਦੇਖਿਆ ਜੀ, ਕਲੋਲ ਹੀ ਹੋਈ ਹੋਈ ਆ।
ਇਹ ਤਾਂ ਕਲੋਲੇ ਹੋ ਗਈ।
ਪੰਪ ਵਾਲੇ ਵੀ ਔਖੇ ਹੋਏ ਨੇ, ਭਾਲਦੇ ਨੇ ਚਾਰ ਪੰਜ ਬੰਦੇ ਆ ਜਾਣ ਹੋਰ ਕੰਮ ਤੇ।
ਅੱਗੇ ਗਾਹਕ ਲੱਭਦੇ ਹੁੰਦੇ ਨੇ, ਅੱਜ ਧੱਕੇ ਮਾਰ ਰਹੇ ਨੇ।
ਉਹ ਤਾਂ ਗੱਲ ਹੈ ਜੀ।
ਤੇ ਜਿਹੜੇ ਕਾਨੂੰਨਾਂ ਕਰਕੇ ਸਾਰਾ ਮਾਹੌਲ ਬਣਿਆ, ਉਹਨਾਂ ਬਾਰੇ ਕੀ ਕਹੋਗੇ ਜੀ?
ਉਹ ਕਾਨੂੰਨਾਂ ਕਨਾਨਾਂ ਦਾ ਜੀ ਸਾਨੂੰ ਪਤਾ ਨਹੀਂ ਕੁਛ।
ਇਹ ਤੁਹਾਨੂੰ ਮੈਂ ਦੱਸ ਦਿੰਦਾ, ਕਾਨੂੰਨ ਬਣਾਇਆ ਡਰਾਈਵਰਾਂ ਵਾਸਤੇ, ਜਿਵੇਂ ਕਿਸੇ ਦਾ ਐਕਸੀਡੈਂਟ ਕਰਕੇ ਬੰਦਾ ਭੱਜਦਾ, ਜੇ ਡਰਾਈਵਰ ਕੋਈ ਵੀ ਹੋ ਸਕਦਾ, ਤੁਸੀਂ ਵੀ ਡਰਾਈਵਰ ਹੋ, ਜਿਵੇਂ ਇਸ ਸਮੇਂ ਮੋਟਰਸਾਈਕਲ ਚਲਾ ਰਹੇ ਹੋ, ਟਰੱਕ ਡਰਾਈਵਰ ਵੀ ਹੋ ਸਕਦਾ, ਬੱਸ ਡਰਾਈਵਰ ਵੀ।
ਹਾਂਜੀ।
ਤਾਂ ਉਹ ਜਿਹੜੇ ਬੰਦੇ ਨੂੰ ਟੱਕਰ ਮਾਰ ਕੇ ਭੱਜਦਾ, ਜੇਕਰ ਉਹਦੀ ਮੌਤ ਹੋ ਜਾਂਦੀ ਹੈ ਤਾਂ 10 ਸਾਲ ਦੀ ਕੈਦ, 7 ਲੱਖ ਰੁਪਇਆ ਜੁਰਮਾਨਾ ਹੋਊਗਾ।
ਅੱਛਾ ਜੀ।
7 ਲੱਖ ਰੁਪਏ ਜੁਰਮਾਨਾ। ਗਰੀਬ ਬੰਦਾ ਕਿੱਥੋਂ ਭਰ ਦੂਗਾ ਜੀ 7 ਲੱਖ ਰੁਪਏ ਜੀ?
ਗਰੀਬ ਬੰਦਾ ਕਿੱਥੋਂ ਭਰ ਦੂਗਾ ਜੀ? ਟਰੱਕ ਵਾਲੇ ਨੂੰ 7 ਲੱਖ ਦਾ ਸਾਲ ਚ ਨਹੀਂ ਜੁੜਦਾ ਹੋਣਾ ਜੀ, ਉਹ ਕਿੱਥੋਂ ਦੇ ਦੂ 7 ਲੱਖ?
ਤੇ ਉਹਨਾਂ ਦਾ ਇਹੀ ਕਹਿਣਾ, ਉਹਨਾਂ ਨੇ ਤਾਂ ਹੀ ਹੜਤਾਲ ਕੀਤੀ ਆ, ਕਹਿੰਦੇ ਜੇ ਅਸੀਂ ਨਹੀਂ ਭੱਜਦੇ ਤਾਂ ਮਰਦੇ ਆ, ਜੇ ਭੱਜਦੇ ਆ ਤਾਂ ਮਰਦੇ ਆ। ਉਹ ਕਹਿੰਦੇ ਜੇ ਭੱਜਦੇ ਆ ਕਾਨੂੰਨ ਮੁਤਾਬਕ 10 ਸਾਲ ਦੀ ਕੈਦ ਤੇ 7 ਲੱਖ ਜੁਰਮਾਨਾ,
ਹਾਂ, ਇਹ ਤਾਂ ਗੱਲ ਹੈ। ਹਾਂਜੀ, 7 ਲੱਖ ਜੁਰਮਾਨਾ ਜੀ।
ਗਰੀਬ ਬੰਦਾ ਜੀ,
ਜੇ ਨਹੀਂ ਭੱਜਦੇ ਕਹਿੰਦਾ ਲੋਕ ਮਾਰ ਦਿੰਦੇ ਨੇ
ਉਹ ਤਾਂ ਗੱਲ ਹੈ
ਗਰੀਬ
ਕੁੱਟ-ਕੁੱਟ ਕੇ ਸਾਨੂੰ।
ਜੀ, ਗਰੀਬ ਬੰਦਾ ਔਖਾ ਜੀ।
ਬੰਦਾ ਕਿੱਥੋਂ ਭਰ ਦੂ ਜੀ 7 ਲੱਖ ਰੁਪਈਆ ਜੀ? ਇਹ ਤਾਂ ਗਲਤ ਗੱਲ ਹੈ।
ਲਓ ਲੱਗੋ ਲਾਈਨ 'ਚ ਜੀ।
ਆ ਚੈਨਲ ਕਿਹੜਾ ਜੀ?
Unlimited Gyan ਜੀ।
ਦੋਸਤੋ, ਹਾਲੇ ਕੱਲ੍ਹ ਦੀ ਹੀ ਗੱਲ ਹੈ ਜਦੋਂ ਪੈਟਰੋਲ ਪੰਪਾਂ ਤੇ ਲੰਮੀਆਂ ਕਤਾਰਾਂ ਲੱਗੀਆਂ ਸਨ ਤੇ ਉੱਥੇ ਹੀ ਅੱਜ ਸਵੇਰੇ ਹੀ ਇਸ ਹੜਤਾਲ ਨੂੰ ਹਾਲੇ ਬੰਦ ਹੋਇਆ ਕੁਝ ਹੀ ਸਮਾਂ ਹੋਇਆ ਜਦੋਂ ਹੜਤਾਲ ਵਾਪਸ ਲਈ ਗਈ ਹੈ ਤੇ ਇੱਕ ਵੱਡਾ ਝਟਕਾ ਪੈਟਰੋਲ ਪੰਪਾਂ ਤੇ ਤੇਲ ਪਾਉਣ ਵਾਲਿਆਂ ਨੂੰ ਲੱਗਿਆ। ਕੌਮਾਂਤਰੀ ਬਾਜ਼ਾਰ ਦੇ ਵਿੱਚ ਕੱਚੇ ਤੇਲ ਦੀਆਂ ਕੀਮਤਾਂ ਦੇ ਵਿੱਚ ਮਿਲਿਆ ਜੁਲਿਆ ਰੁਝਾਨ ਦੇਖਣ ਨੂੰ ਮਿਲਿਆ। ਬੁੱਧਵਾਰ ਸਵੇਰੇ ਕਰੀਬ 6 ਵਜੇ WTI crude ਮਾਮੂਲੀ ਵਾਧੇ ਨਾਲ $70.50 ਪ੍ਰਤੀ ਬੈਰਲ ਤੇ ਵਿਕ ਰਿਹਾ ਸੀ। ਇਸ ਦੇ ਨਾਲ ਹੀ ਬ੍ਰੈਂਟ ਕਰੂਡ 75.99 ਪ੍ਰਤੀ ਡਾਲਰ ਬੈਰਲ ਤੇ ਵਿਕ ਰਿਹਾ ਸੀ। ਦੇਸ਼ ਦੇ ਵਿੱਚ ਤੇਲ ਮਾਰਕੀਟਿੰਗ ਕੰਪਨੀਆਂ ਨੇ ਪੈਟਰੋਲ ਡੀਜ਼ਲ ਦੀਆਂ ਤਾਜ਼ਾ ਕੀਮਤਾਂ ਜਾਰੀ ਕਰ ਦਿੱਤੀਆਂ ਹਨ। ਭਾਰਤ ਵਿੱਚ ਹਰ ਰੋਜ਼ ਸਵੇਰੇ 6 ਵਜੇ ਜੋ ਈਂਧਣ ਹੈ ਉਸ ਦੀਆਂ ਕੀਮਤਾਂ ਦੇ ਵਿੱਚ ਸੋਧ ਕੀਤੀ ਜਾਂਦੀ ਹੈ। ਪੈਟਰੋਲ ਦੀ ਕੀਮਤ ਗੁਜਰਾਤ ਦੇ ਵਿੱਚ 84 ਪੈਸੇ ਵਾਧਾ ਹੋਇਆ, ਇੱਥੇ ਹੀ ਡੀਜ਼ਲ ਦੀ ਕੀਮਤ ਦੇ ਵਿੱਚ ਕੋਈ ਬਦਲਾਅ ਨਹੀਂ ਹੋਇਆ। ਤੇ ਜੇਕਰ ਗੱਲ ਕਰੀਏ ਪੰਜਾਬ ਦੀ ਤਾਂ ਪੰਜਾਬ ਦੇ ਵਿੱਚ ਪੈਟਰੋਲ 51 ਪੈਸੇ ਅਤੇ ਡੀਜ਼ਲ 48 ਪੈਸੇ ਮਹਿੰਗਾ ਹੋ ਗਿਆ। ਇਸੇ ਤਰ੍ਹਾਂ ਹੋਰ ਰਾਜਾਂ ਦੇ ਵਿੱਚ ਵੀ ਵੱਖ-ਵੱਖ ਵਾਧਾ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਉੱਥੇ ਪਿਛਲੇ ਦਿਨਾਂ ਤੋਂ ਖਬਰਾਂ ਸਾਹਮਣੇ ਆ ਰਹੀਆਂ ਸਨ ਕਿ ਪੈਟਰੋਲ ਡੀਜ਼ਲ ਦੇ ਵਿੱਚ 10 ਰੁਪਏ ਤੱਕ ਜੋ ਕੇਂਦਰ ਸਰਕਾਰ ਹੈ ਉਸ ਵੱਲੋਂ ਕਟੌਤੀ ਕੀਤੀ ਜਾ ਸਕਦੀ ਹੈ, ਪਰ ਦੂਜੇ ਪਾਸੇ ਜੋ ਕੱਲ੍ਹ ਹੜਤਾਲ ਹੋਈ ਸੀ ਉਸ ਤੋਂ ਬਾਅਦ ਇੱਕ ਹੋਰ ਵੱਡਾ ਝਟਕਾ ਸਾਹਮਣੇ ਮਿਲਿਆ। ਤੁਹਾਡਾ ਕੀ ਕਹਿਣਾ ਇਸ ਬਾਰੇ ਜ਼ਰੂਰ ਕਮੈਂਟ ਕਰਨਾ। ਕੀ ਤੁਹਾਨੂੰ ਲੱਗਦਾ ਹੈ ਜੋ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਹਨ 10 ਰੁਪਏ ਘੱਟ ਹੋਣੀ ਚਾਹੀਦੀਆਂ ਨੇ? ਜੇਕਰ ਤੁਹਾਨੂੰ ਲੱਗਦਾ ਹੈ ਤਾਂ ਕਮੈਂਟਾਂ ਦੇ ਵਿੱਚ ਯੈਸ ਟਾਈਪ ਕਰਨਾ ਤੇ ਜੇਕਰ ਤੁਹਾਨੂੰ ਲੱਗਦਾ ਹੈ ਜੋ ਮੌਜੂਦਾ ਕੀਮਤਾਂ ਹਨ ਉਹੀ ਰਹਿਣੀਆਂ ਚਾਹੀਦੀਆਂ ਤਾਂ ਕਮੈਂਟਾਂ ਦੇ ਵਿੱਚ ਨੋ ਟਾਈਪ ਕਰਨਾ। ਸੋ ਇਸ ਖਾਸ ਅਪਡੇਟ ਵਿੱਚ ਇੰਨਾ ਹੀ, ਮਿਲਦੇ ਹਾਂ ਜਲਦ ਫਿਰ ਤੋਂ ਕਿਸੇ ਹੋਰ ਖਬਰ ਦੇ ਨਾਲ। ਧੰਨਵਾਦ।